ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਸੀ ਆਪਾਂ ਬੱਠੇ ਭੈਣੀ। ਆ ਨੀਲੀ ਰਾਵੀ ਦੀ ਮੈਂਹ ਰਾਤ ਦੀ ਸੂਈ ਆ, ਕੱਟੇ ਨੂੰ ਜਨਮ ਦਿੱਤਾ, ਬੜੇ ਟੌਪ ਦੇ ਬੱਚੇ ਲਾਉਂਦੀ ਆ ਜਿਹੜੀ। ਤੇ ਸੱਜਣੋ, 15 ਸੇਰੀ ਮੈਂਹ ਆ। ਸੁਬਾਹ ਇਹਦੀ ਚਵਾਈ ਵੀ ਵੀਰ ਹਰਾਂ ਨੇ ਕੀਤੀ ਹੋਈ ਆ ਤੇ ਹੁਣ ਤੁਹਾਨੂੰ ਦੁੱਧ ਨਜ਼ਰ ਆਉਂਦਾ ਹੋਊਗਾ ਤਾਂ ਪਸਮਾਈ ਆ ਕਿ ਧਾਰਾਂ ਵੀਡੀਓ 'ਚ ਮਾਰ ਕੇ ਵਿਖਾਤੀਆਂ। ਬਹੁਤ ਹੀ ਚੰਗੇ ਪਿੱਠ ਪੁੜੇ ਦੀ ਆ ਸੱਜਣੋ ਤੇ ਬੜੇ ਸ਼ਾਨਦਾਰ ਬੱਚੇ ਲਾਉਂਦੀ ਆ। ਚਵਾਈ ਮੱਛੀ ਮੋਟਰ ਵਾਲਾ ਲੱਗਾ ਕਰਮਾਂ ਵਾਲੀ ਨੂੰ, ਚੋਣ ਕੀ ਕਹਿਣੇ ਆ। ਬੜੇ ਚੰਗੇ ਪਿੱਠ ਪੁੜੇ ਦੀ ਆ ਸੱਜਣੋ। 1,20,000 ਰੁਪਏ ਦੀ ਤੁਹਾਨੂੰ ਦਵਾਉਣ ਲੱਗੇ ਆ, ਉਹ ਵੀ ਛੋੜ ਛੱਪਾ ਹਜੇ ਕਰਾਵਾਂਗੇ। ਤੇ ਆ ਆ ਗਈ ਗੱਭਣ, ਕਿਆ ਬਾਤ ਆ। ਇਹ ਗੱਭਣ ਮੈਂਹ ਆ ਸੱਜਣੋ, ਹਫਤੇ ਦੇ ਅੰਦਰ ਅੰਦਰ ਸੂ ਪਊਗੀ। ਚੰਗੇ ਕੱਦ ਕਾਠ ਵਾਲੀ ਤੇ ਚੰਗੇ ਬਰੀਕ ਚਮੜੀ ਵਾਲੀ, 12 ਕੁ ਲੀਟਰ ਦੁੱਧ ਇਹਦੇ ਮਾਲਕਾਂ ਨੇ ਚੋਇਆ। ਓਕੇ ਰਿਪੋਰਟ ਮੈਂਹ ਆ, ਪੂਰੇ ਲੱਖ ਦੇ ਵਿੱਚ ਹੀ ਤੁਹਾਨੂੰ ਕਾਂਟਾ ਵਾਂਟਾ ਕਰਾਇਆ ਵਾ। ਬਾਕੀ ਤੁਸੀਂ ਕਾਲ ਕਰ ਲਿਓ ਜਿੱਥੇ ਜੇ ਤੁਹਾਡੀ ਸੈਟਿੰਗ ਹੋ ਗਈ। ਧੰਨਵਾਦ, ਸ਼ਾਰਟ ਵੀਡੀਓ।